ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਪਾਂ ਬਾਣੀ ਦੀਆਂ ਪੰਕਤੀਆਂ ਪੜ੍ਹੀਆਂ ਨੇ, ਇਹਦਾ ਅਰਥ ਇਹ ਬਣਦਾ ਵੀ ਮਹਾਰਾਜ ਤੇਰੀ ਬਾਣੀ ਅੰਮ੍ਰਿਤਮਈ ਹੈ। ਜਿਹੜਾ ਇਹਨੂੰ ਸੁਣਦਾ ਹੈ ਉਹਦੀ ਪਰਮਗਤੀ ਹੋ ਜਾਂਦੀ ਹੈ। ਪਰਮਗਤੀ ਕਿਵੇਂ? ਉਹ ਇੱਕ ਸੱਚਾ ਸੁੱਚਾ ਜੀਵਨ ਜੀਂਦਾ ਇਨਸਾਨ, ਰੋਹ ਰੀਤੀਆਂ ਰਸਮਾਂ ਰਿਵਾਜ ਸੰਸਾਰਕ ਜਿਹੜੇ ਸਮਾਜਿਕ ਜਿਹੜੇ ਸਮਾਜਿਕ ਰੋਹ ਰੀਤੀਆਂ ਰਸਮਾਂ ਰਿਵਾਜਾਂ ਦੇ ਵਿੱਚੋਂ ਆਜ਼ਾਦ ਹੋ ਜਾਂਦਾ ਮਨੁੱਖ। ਗੁਰੂ ਮਰਜ਼ਾਦਾ ਅਨੁਸਾਰ ਆਪਣਾ ਜੀਵਨ ਬਸਰ ਕਰਦਾ ਹੈ, ਪ੍ਰਭੂ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਦਾ ਹੈ। ਤੇ ਫਿਰ ਇਹਦਾ ਮਤਲਬ ਇਹ ਆ ਵੀ ਸੁਣ ਸੁਣ ਹੋਵੇ ਪਰਮਗਤ ਮੇਰੀ। ਗੁਰਬਾਣੀ ਨੂੰ ਸੁਣਨ ਦੇ ਨਾਲ ਪਰਮਗਤੀ ਹੋ ਜਾਂਦੀ ਹੈ ਜੀਂਦੇ ਜੀ। ਅਗਲੇ ਬੰਦ 'ਚ ਦੱਸਿਆ ਸੀ ਮਹਾਰਾਜ ਨੇ, ਜਲਨ ਬੁੱਝੀ ਸੀਤਲ ਹੋਏ ਮਨੁਆ, ਕਦੋਂ ਜੀ? ਸਤਿਗੁਰ ਕਾ ਦਰਸ਼ਨ ਪਾਏ ਜੀਓ। ਜਲਨ, ਜਿਹੜਾ ਮਨੁੱਖ ਸਾਰਾ ਦਿਨ ਜਲਦਾ ਹੀ ਰਹਿੰਦਾ ਫਿਕਰਾਂ ਝੋਰਿਆਂ 'ਚ, ਕਿਸੇ ਦੀ ਚੜ੍ਹਦੀ ਕਲਾ ਦੇਖ ਕੇ, ਕਿਸੇ ਦਾ ਕਾਰੋਬਾਰ ਵੱਧਦਾ ਦੇਖ ਕੇ, ਕਿਸੇ ਨੂੰ ਦੇਖ ਕੇ, ਮਤਲਬ ਕਹਿਣ ਦਾ ਭਾਵ ਆ ਵੀ ਅੰਦਰ ਸਾੜਾ ਜਿਹਾ ਪੈਦਾ ਹੋਇਆ ਰਹਿੰਦਾ। ਗੁਰੂ ਪਿਆਰ ਵਾਲਿਆਂ ਦੇ ਨਹੀਂ, ਜਿਹੜੇ ਆਮ ਹੰਕਾਰੀ ਲੋਕ ਨੇ, ਆਪਾਂ ਵੀ ਗਿਣ ਲੈਂਦੇ ਹਾਂ ਵਿੱਚ ਵੀ ਜਦੋਂ ਆਪਾਂ ਸ਼ਬਦ ਸੁਣਿਆ, ਗੁਰਬਾਣੀ ਸੁਣੀ ਤੇ ਅੰਦਰਲੀ ਤਪਸ ਖਤਮ ਹੋ ਗਈ ਤੇ ਮਨੁਆ ਸੀਤਲ ਹੋ ਗਿਆ, ਮਨ ਠੰਡਾ ਠਾਰ ਜਿਹਨੂੰ ਕਹਿੰਦੇ ਆ, ਟਿਕਾਅ ਵਿੱਚ ਆ ਗਿਆ, ਸ਼ਾਂਤ ਹੋ ਗਿਆ, ਸਹਿਜ ਵਿੱਚ ਆ ਗਿਆ। ਆਇਆ ਕਦੋਂ? ਸਤਿਗੁਰ ਕਾ ਦਰਸ਼ਨ ਪਾਏ ਜੀਓ। ਸਤਿਗੁਰੂ ਦਾ ਦਰਸ਼ਨ ਕਿਵੇਂ ਪਾਈਦਾ? ਇੱਕ ਤਾਂ ਆਪਾਂ ਦਰਬਾਰ ਦੇ ਦਰਬਾਰ ਸਾਹਿਬ ਦੇ ਅੰਦਰ ਆਏ ਹਾਂ ਤੇ ਸਤਿਗੁਰਾਂ ਦੇ ਦਰਸ਼ਨ ਕੀਤੇ ਇਹਨਾਂ ਅੱਖਾਂ ਨਾਲ। ਹੁਣ ਆਪਾਂ ਬਾਣੀ ਜੇ ਪੜ੍ਹ ਸੁਣ ਰਹੇ ਹਾਂ, ਪੜ੍ਹ ਰਹੇ ਹਾਂ, ਸੁਣ ਵੀ ਰਹੇ ਹਾਂ, ਤਾਂ ਸਤਿਗੁਰੂ ਦਾ ਦਰਸ਼ਨ ਪ੍ਰਾਪਤ ਹੋ ਰਿਹਾ। ਸਤਿਗੁਰੂ ਨੂੰ, ਗੁਰੂ ਦੇ ਦਰਸ਼ਨ ਬਾਣੀ ਵਿੱਚੋਂ ਹੁੰਦੇ ਆ ਜੀ।
ਆ ਅੱਖਾਂ ਦੇ ਨਾਲ ਸਰੀਰ ਨੂੰ ਵੇਖ ਲੈਣਾ ਜਾਂ ਗੁਰੂ ਦੇ ਸਰੂਪ ਨੂੰ ਦੇਖਣਾ ਠੀਕ ਹੈ, ਪਰ ਜੋ ਅਸਲੀ ਦਰਸ਼ਨ ਹੁੰਦੇ ਨੇ ਉਹ ਗੁਰਬਾਣੀ ਸੁਣ ਕੇ ਹੁੰਦੇ ਨੇ। ਸਤਿਗੁਰੂ ਦਾ ਦਰਸ਼ਨ ਪ੍ਰਾਪਤ ਉਹਨਾਂ ਦੇ ਬਚਨ ਸੁਣ ਕੇ ਹੁੰਦਾ ਵੀ ਹਾਂ ਸਤਿਗੁਰੂ ਕੀ ਕਹਿੰਦੇ ਨੇ ਤੇ ਕਿਸ ਤਾਕਤ ਦੇ ਮਾਲਕ ਹੈ ਸਤਿਗੁਰੂ। ਉਹਨਾਂ ਦੀ ਹੈਸੀਅਤ ਦਾ ਪਤਾ ਲੱਗ ਜਾਂਦਾ ਫਿਰ। ਸਤਿਗੁਰਾਂ ਦੀ ਹੈਸੀਅਤ ਦਾ ਪਤਾ ਲੱਗਦਾ ਜਦੋਂ ਆਪਾਂ ਸੁਣਦੇ ਹਾਂ ਉਹਨਾਂ ਨੂੰ। ਤੇ ਜੋ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਅਠਾਰਾਂ ਤੇ ਸੁਭਾਏਮਾਨ ਸ਼ਬਦ ਪੜ੍ਹਨ ਲੱਗੇ ਹਾਂ, ਇਹ ਸੋਰਠ ਰਾਗ ਅੰਦਰ ਆ। ਸੋਰਠ ਮਹੱਲਾ ਪੰਜਵਾਂ। ਅੰਤਰ ਕੀ ਗਤ ਤੁਮ ਹੀ ਜਾਣੀ, ਤੁਝ ਹੀ ਪਾਹੇ ਨਵੇਰੋ। ਬਖਸ਼ ਲਿਓ ਸਾਹਿਬ ਪ੍ਰਭ ਆਪਣੇ, ਲਾਖ ਖਤੇ ਕਰ ਫੇਰੋ। ਹੋ ਗਿਆ ਨਾ ਦਰਸ਼ਨ ਗੁਰੂ ਦਾ, ਵੀ ਅੰਦਰ ਦੀ ਜਾਣਨ ਵਾਲੇ ਆ ਮਹਾਰਾਜ ਤੁਸੀਂ, ਤੁਸੀਂ ਹੀ ਕਰਮਾਂ ਦਾ ਹਿਸਾਬ ਕਿਤਾਬ ਕਰਦੇ ਹੋ, ਤੁਸੀਂ ਉਹ ਨਿਬੇੜੇ ਕਰਦੇ ਹੋ। ਸਤਿਗੁਰੂ ਜੀ ਬਖਸ਼ਿਸ਼ ਕਰੋ, ਬਖਸ਼ ਲਹੇ ਸਾਹਿਬ ਪ੍ਰਭ ਆਪਣੇ। ਫਿਰ ਸਾਡੇ ਕੀਤੇ ਔਗਣਾਂ ਨੂੰ ਵੀ ਬਖਸ਼ ਦਿੰਦਾ ਜੇ ਅਸੀਂ ਉਹਨਾਂ ਦੇ ਕਹਿਣੇ ਮੁਤਾਬਕ ਚੱਲਦੇ ਹਾਂ ਤਾਂ। ਲਾਖ ਖਤੇ ਕਰ ਫੇਰੋ। ਅਸੀਂ ਤਾਂ ਗੁਨਾਹਗਾਰ ਹਾਂ, ਅਸੀਂ ਤਾਂ ਦਿਹਾੜੀ ਵਿੱਚ ਪਤਾ ਨਹੀਂ ਕਿੰਨੀਆਂ ਗਲਤੀਆਂ ਕਰ ਦਿੰਦੇ ਹਾਂ, ਜਾਣੇ ਅਣਜਾਣੇ, ਪਤਾ ਹੀ ਨਹੀਂ ਲੱਗਦਾ। ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ। ਹੇ ਪ੍ਰਭੂ ਪਿਤਾ ਜੀ, ਤੁਸੀਂ ਮੇਰੇ ਠਾਕੁਰ ਹੋ ਤੇ ਮੇਰੇ ਅੰਦਰ ਹੀ ਬੈਠੇ ਹੋ। ਸਭ ਤੋਂ ਨੇੜੇ ਪ੍ਰਭੂ ਪਰਮਾਤਮਾ ਹੈ। ਹਰ ਚਰਨ ਸ਼ਰਨ ਮੋਹਿ ਚੇਰੋ। ਹੇ ਪ੍ਰਭੂ ਪਰਮਾਤਮਾ ਜੀ, ਮੈਨੂੰ ਆਪਣੀ ਸ਼ਰਨ ਵਿੱਚ ਰਿਆਓ, ਚਰਨਾਂ ਦਾ ਮੇਲ ਮਿਲਾਪ ਕਰਾਓ ਤੇ ਆਪਣੇ ਸੇਵਕ ਬਣਾ ਲਓ। ਰਹਾਓ। ਬੇਸੁਮਾਰ ਬੇਅੰਤ ਸੁਆਮੀ, ਊਚੋ ਗੁਣੀ ਗਹੇਰੋ। ਉਹ ਬੇਸੁਮਾਰ ਬੇਅੰਤ ਸੁਆਮੀ ਹੈ ਪ੍ਰਭੂ ਪਰਮਾਤਮਾ, ਉਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਉੱਚਿਆਂ ਤੋਂ ਉੱਚਾ ਗੁਣਵਾਨ ਹੈ, ਗੁਣਾਂ ਦਾ ਖਜ਼ਾਨਾ ਹੈ। ਕਾਟ ਸਿਲਕ ਕੀਨੋ ਆਪਣੋ ਦਾਸਰੋ। ਹੇ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਅੰਦਰੋਂ ਹੁਣ ਜਿਹੜੀ ਆਸਾ ਤ੍ਰਿਸ਼ਨਾ ਦੀ ਭੁੱਖ ਹੈ ਉਹ ਮਿਟਾ ਦਿਓ ਤੇ ਆਪਣੇ ਸੇਵਕ ਬਣਾ ਲਓ। ਕਾਟ ਸਿਲਕ ਕੀਨੋ ਆਪਣੋ ਦਾਸਰੋ, ਤੋ ਨਾਨਕ ਕਹਾਂ ਨਹੇਰੋ। ਹੇ ਸੱਚੇ ਪਾਤਸ਼ਾਹ ਜੀ, ਕਿਰਪਾ ਕਰਕੇ ਮੈਨੂੰ ਆਪਣਾ ਸਿੱਖ ਬਣਾਓ, ਨਾਮ ਬਾਣੀ ਨਾਲ ਜੋੜੋ। ਸਤਿਗੁਰੂ, ਇਹ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਗੁਰਬਾਣੀ ਵਿੱਚ ਅਰਦਾਸ ਵੀ ਹੈ ਨਾਮ ਵੀ ਹੈ ਤੇ ਸਿੱਖਿਆ ਵੀ ਹੈ, ਸਭ ਕੁਝ ਗੁਰਬਾਣੀ ਅੰਦਰ ਹੀ ਹੈ। ਜੋ ਆਪਾਂ ਲੜੀਵਾਰ ਕਰਦੇ ਹਾਂ, ਉਹ ਪਾਵਨ ਪਵਿੱਤਰ ਅੰਗ ਪੰਜ ਸੌ ਬਿਆਲੀ ਤੇ ਆ ਸ਼ਬਦ ਸੁਭਾਏਮਾਨ। ਇੱਥੇ ਵੀ ਮਹਾਰਾਜ ਨੇ ਇਹੀ ਦੱਸਦੇ ਨੇ, ਸੰਤਨ ਕੇ ਪ੍ਰਸਾਦ ਹਰ ਹਰ ਪਾਇਆ ਰਾਮ। ਸਤਿਗੁਰੂ ਜੀ ਦੀ ਕਿਰਪਾ ਨਾਲ ਮੈਂ ਪ੍ਰਮਾਤਮਾ ਲੱਭ ਲਿਆ ਹੈ। ਇਸ ਪੁੰਨੀ ਮਨ ਸ਼ਾਂਤ ਤਪਤ ਬੁਝਾਇਆ ਰਾਮ। ਵਾਹ, ਮਹਾਰਾਜ ਕਹਿੰਦੇ ਮੇਰੀ ਚਿਰਾਂ ਦੀ ਤਾਂਘ ਪੂਰੀ ਹੋ ਗਈ, ਮੇਰੇ ਮਨ ਵਿੱਚ ਠੰਡ ਪੈ ਗਈ ਹੈ, ਮੇਰੇ ਅੰਦਰੋਂ ਤ੍ਰਿਸ਼ਨਾ ਦੀ ਤਪਸ ਬੁਝ ਗਈ ਹੈ। ਸਫਲਾ ਸੋ ਦਿਨਸ ਰੈਨ ਸੁਹਾਵੀ, ਆਨੰਦ ਮੰਗਲ ਰਸ ਘਣਾ। ਸਫਲਾ ਸੋ ਦਿਨਸ ਰੈਣ ਸੁਹਾਵੀ, ਆਨੰਦ ਮੰਗਲ ਰਸ ਘਣਾ। ਉਹ ਦਿਨ ਮੇਰੇ ਵਾਸਤੇ ਭਾਗਾਂ ਵਾਲਾ ਹੈ, ਉਹ ਰਾਤ ਸੋਹਣੀ ਹੈ ਜਦੋਂ ਮੈਨੂੰ ਪ੍ਰਮਾਤਮਾ ਮਿਲਿਆ, ਜਿਸ ਨਾਲ ਬਹੁਤ ਆਨੰਦ ਖੁਸ਼ੀਆਂ ਸਵਾਦ ਬਣੇ ਪਏ ਨੇ। ਅੱਗੇ, ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਕਵਨ ਰਸਨਾ ਗੁਣ ਭਨਾ। ਮੇਰੇ ਹਿਰਦੇ ਵਿੱਚ ਪਿਆਰੇ ਗੋਪਾਲ ਗੋਬਿੰਦ ਜੀ ਪ੍ਰਗਟ ਹੋ ਗਏ ਹਨ। ਮੈਂ ਆਪਣੀ ਜੀਭ ਨਾਲ ਉਸ ਮਿਲਾਪ ਦੇ ਕਿਹੜੇ ਕਿਹੜੇ ਗੁਣ ਭਾਲ ਸਕਦਾ ਹਾਂ, ਲੱਭ ਸਕਦਾ ਹਾਂ, ਕਿਹੜੇ ਕਿਹੜੇ ਗੁਣਾਂ ਦਾ ਮੈਂ ਲਾਭ ਲੈ ਸਕਦਾ ਹਾਂ? ਕਿਉਂਕਿ ਪ੍ਰਗਟੇ ਗੋਪਾਲ ਗੋਬਿੰਦ ਲਾਲਨ ਕਵਨ ਰਸਨਾ ਗੁਣ ਭਨਾ। ਹੁਣ ਪ੍ਰਗਟ ਹੋ ਗਏ ਹਿਰਦੇ ਘਰ ਵਿੱਚ, ਹੁਣ ਤੇਰੇ ਕਿਹੜੇ ਕਿਹੜੇ ਗੁਣ ਗਾਵਾਂ ਮਹਾਰਾਜ, ਤੇਰੇ ਗੁਣ ਬੇਅੰਤ ਨੇ। ਭਰਮ ਲੋਭ ਮੋਹ ਬੇਕਾਰ ਥਾਕੇ, ਕਦੋਂ ਜੀ? ਮਿਲ ਸਖੀ ਮੰਗਲ ਗਾਇਆ। ਮੇਰੇ ਅੰਦਰੋਂ ਭਟਕਣਾ, ਲੋਭ ਮੋਹ ਆਦਿਕ ਸਾਰੇ ਵਿਕਾਰ ਦੂਰ ਹੋ ਗਏ ਹਨ। ਮੇਰੇ ਗਿਆਨ ਇੰਦਰੇ ਮਿਲ ਕੇ ਸਿਫਤ ਸਲਾਹ ਦਾ ਗੀਤ ਗਾ ਰਹੇ ਹਨ। ਅੱਖਾਂ ਚੰਗਾ ਵੇਖ ਰਹੀਆਂ ਨੇ, ਕੰਨ ਚੰਗਾ ਸੁਣ ਰਹੀ ਹੈ, ਸੁਣ ਰਹੇ ਨੇ ਤੇ ਜੀਭਾ ਚੰਗਾ ਬੋਲ ਰਹੀ ਹੈ। ਹੁਣ ਮੇਰੇ ਗਿਆਨ ਇੰਦਰੇ ਮਿਲ ਕੇ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾ ਰਹੇ ਨੇ। ਨਾਨਕ ਪਿਆਂਪੈ ਸੰਤ ਜਾਪੈ, ਜਿਨ ਹਰ ਹਰ ਸੰਜੋਗ ਮਿਲਾਇਆ। ਮਹਾਰਾਜ ਕਹਿੰਦੇ ਹੁਣ ਨਾਨਕ ਗੁਰੂ ਦੇ ਚਰਨਾਂ ਵਿੱਚ, ਹੁਣ ਨਾਨਕ ਗੁਰੂ ਦੇ ਚਰਨਾਂ ਵਿੱਚ ਢਹਿ ਪਿਆ ਹੈ, ਸ਼ਬਦ ਗੁਰੂ ਦੇ ਚਰਨਾਂ ਵਿੱਚ ਢਹਿ ਪਿਆ ਹੈ ਨਾਨਕ।
ਗੁਰੂ ਅੱਗੇ ਹੀ ਅਰਜ਼ੋਈ ਕਰਦਾ ਰਹਿੰਦਾ ਹਾਂ, ਕਿਉਂਕਿ ਉਸ ਗੁਰੂ ਨੇ ਮਿਲਾਪ ਦੇ ਲੇਖ ਦੀ ਰਾਹੀਂ ਮਿਲਾਪ ਦੇ ਲੇਖ ਨੂੰ ਉਜਾਗਰ ਕਰਕੇ ਮੈਨੂੰ ਪਰਮਾਤਮਾ ਮਿਲਾ ਦਿੱਤਾ ਹੈ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਬਿਹਾਗੜਾ ਮਹੱਲਾ ਪੰਜਵਾਂ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨਦਿਨ ਨਾਮ ਵਖਾਣਾ ਰਾਮ। ਹੇ ਮੇਰੇ ਸਭ ਤੋਂ ਵੱਡੇ ਸਰਬ ਗੁਣ ਭਰਪੂਰ ਪ੍ਰਭੂ, ਮੇਰੇ ਉੱਤੇ ਮਿਹਰ ਕਰ, ਮੈਂ ਹਰ ਵੇਲੇ ਤੇਰਾ ਨਾਮ ਸਿਮਰਦਾ ਰਹਾਂ। ਇਹ ਦਾਤ ਆਪਾਂ ਮੰਗੀਏ, ਨਾਮ ਦੀ ਦਾਤ ਮੰਗੀਏ ਭਾਈ, ਸਿੱਖੀ ਸਿਧਾਂਤਾਂ ਤੇ ਚੱਲਣ ਦੀ ਦਾਤ ਮੰਗੀਏ, ਗੁਰੂ ਦੀ ਬਖਸ਼ਿਸ਼ ਮੰਗੀਏ। ਅਗਲੇ ਸ਼ਬਦ 'ਚ ਮਾਰ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਬਾਣੀ ਉਚਰਾਂ ਹਰ ਜਸ ਮਿੱਠਾ ਲਾਗੇ ਤੇਰਾ ਭਾਣਾ ਰਾਮ। ਅੰਮ੍ਰਿਤ ਬਾਣੀ ਉਚਰਾਂ ਹਰ ਜਸ ਮੀਠਾ ਲਾਗੇ ਤੇਰਾ ਭਾਣਾ ਰਾਮ। ਆਤਮ ਜੀਵਨ ਦੇਣ ਵਾਲੀ ਤੇਰੀ ਬਾਣੀ ਉਚਾਰਦਾ ਰਹਾਂ, ਮੈਂ ਤੇਰੀ ਸਿਫਤ ਸਲਾਹ ਦਾ ਗੀਤ ਗਾਉਂਦਾ ਰਹਾਂ, ਮੈਨੂੰ ਤੇਰੀ ਰਜ਼ਾ ਮਿੱਠੀ ਲੱਗਦੀ ਰਹੇ। ਜਿਵੇਂ ਆਪਾਂ ਪਹਿਲਾਂ ਪੰਕਤੀ ਪੜ੍ਹੀ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਇਹ ਆਪਾਂ ਸ਼ੁਰੂ ਵਿੱਚ ਪੰਕਤੀਆਂ ਪੜ੍ਹ ਵੀ ਲਈਆਂ, ਇਹਨਾਂ ਦੇ ਆਪਾਂ ਭਾਵ ਅਰਥ ਨੂੰ ਵੀ ਸਮਝਣ ਦੀ ਕੋਸ਼ਿਸ਼ ਕੀਤੀ ਹੈ ਗੁਰੂ ਸਾਹਿਬ ਤੋਂ ਵੀ ਇੱਕੋ ਇੱਕ ਅੰਮ੍ਰਿਤਮਈ ਬਾਣੀ ਹੈ ਜਿਹਨੂੰ ਸੁਣ ਕੇ ਪਰਮ ਗਤੀ ਹੁੰਦੀ ਹੈ ਮਨੁੱਖ ਦੀ। ਤੇ ਜਿਹੜੀ ਜਲਨ ਬੁਝੀ ਸੀਤਲ ਹੋਏ ਮਨੁਆ, ਮਨ ਦੇ ਵਿੱਚੋਂ ਜਿਹੜੀ ਤਪਸ ਸੀ ਉਹ ਖਤਮ ਹੋ ਗਈ। ਜੈਲਸ, ਸਾੜਾ, ਵਿਰੋਧਤਾ ਉਹ ਮਨ ਚੋਂ ਖਤਮ ਹੋ ਗਈ। ਹੋਈ ਕਦੋਂ? ਸਤਿਗੁਰ ਕਾ ਦਰਸ਼ਨ ਪਾਏ ਜੀਓ। ਸਤਿਗੁਰੂ ਦਾ ਦਰਸ਼ਨ ਪ੍ਰਾਪਤ ਹੋਇਆ ਜਦੋਂ ਬਾਣੀ ਸੁਣ ਕੇ। ਇੱਕ ਆਪਾਂ ਆਏ ਆ, ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਨਮਸਕਾਰ ਕੀਤੀ, ਬੈਠ ਕੇ ਚੌਂਕੜਾ ਲਾ ਕੇ। ਅਸਲ ਗੁਰੂ ਦੇ ਦਰਸ਼ਨ ਗੁਰੂ ਦੇ ਸ਼ਬਦ ਸੁਣਨ ਵਿੱਚ ਆ। ਜਦੋਂ ਆਪਾਂ ਸ਼ਬਦ ਸੁਣਾਂਗੇ, ਗੁਰਬਾਣੀ ਸੁਣਾਂਗੇ, ਫਿਰ ਆਪਾਂ ਨੂੰ ਸਤਿਗੁਰਾਂ ਦੀ ਅਹਿਮੀਅਤ ਦਾ ਪਤਾ ਲੱਗਦਾ ਵੀ ਕਿੰਨੀ ਪਾਵਰ ਦੇ ਮਾਲਕ ਨੇ। ਇੱਥੇ ਵੀ ਮਹਾਰਾਜ ਨੇ ਇਹੀ ਦੱਸਿਆ, ਅੰਮ੍ਰਿਤ ਬਾਣੀ ਉਚਰਾਂ ਹਰ ਜਸ ਮੀਠਾ ਲਾਗੇ ਤੇਰਾ ਭਾਣਾ ਰਾਮ। ਜਿਹੜਾ ਬੰਦਾ ਗੁਰਬਾਣੀ ਉਚਾਰਦਾ ਹੈ, ਗੁਰਬਾਣੀ ਪੜ੍ਹਦਾ ਸੁਣਦਾ ਹੈ, ਆਤਮਿਕ ਜੀਵਨ ਦੇਣ ਵਾਲੀ ਤੇਰੀ ਬਾਣੀ ਉਚਾਰਦਾ ਰਹਿੰਦਾ ਹੈ, ਮੈਂ ਤੇਰੀ ਸਿਫਤ ਸਲਾਹ ਦਾ ਗੀਤ ਗਾਉਂਦਾ ਰਹਾਂ, ਮੈਨੂੰ ਤੇਰੀ ਰਜ਼ਾ ਮਿੱਠੀ ਲੱਗਦੀ ਰਹੇ। ਜਦੋਂ ਗੁਰਬਾਣੀ ਸਿਧਾਂਤ ਨਾਲ ਜੁੜਾਂਗੇ ਫੇਰ ਉਹਦੀ ਰਜ਼ਾ ਮਿੱਠੀ ਲੱਗਦੀ ਆ।
ਨਹੀਂ ਤਾਂ ਜੇ ਭੋਰਾ ਹਵਾ ਤੇਜ਼ ਚੱਲ ਜੇ, ਉਦੋਂ ਹੀ ਅਸੀਂ ਤਾਂ ਲੱਗ ਜਾਂਦੇ ਰੱਬ ਰੱਬ ਨੂੰ ਲਾਂਭੇ ਦੇਣ, ਕਿਉਂਕਿ ਜਿਹਦਾ ਜਿਹਦੇ ਵਿੱਚ ਆਪ ਦਾ ਨਫਾ ਹੁੰਦਾ ਉਹ ਅਸੀਂ ਚੰਗਾ ਲੱਗਦਾ ਸਾਨੂੰ, ਜਿਹਦੇ ਵਿੱਚ ਨੁਕਸਾਨ ਹੁੰਦਾ ਸਾਡਾ ਮਾੜਾ ਲੱਗਦਾ। ਪਰ ਸਾਨੂੰ ਦਸ਼ਮੇਸ਼ ਪਿਤਾ ਜੀ ਨੇ ਪ੍ਰੈਕਟੀਕਲ ਕਰਕੇ ਦਿਖਾਇਆ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਨਮ ਹੋਇਆ, ਡੀਜਿਆਂ ਦੇ ਗਾਣਿਆਂ ਦੇ ਭੰਗੜੇ ਨਹੀਂ ਪਾਏ ਮਹਾਰਾਜ ਨੇ, ਅਸੀਂ ਪਾਉਂਦੇ ਹਾਂ। ਚਮਕੌਰ ਦੀ ਗੜ੍ਹੀ ਦੇ ਵਿੱਚ ਪੁੱਤਰਾਂ ਨਾਲੋਂ ਪਿਆਰੇ ਸਿੰਘ ਤੇ ਸਾਹਿਬਜ਼ਾਦੇ ਬਾਬਾ ਜੋ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੀਆਂ ਲਾਸ਼ਾਂ ਦੇ ਕੋਲ ਦੀ ਲੰਘੇ, ਕਫਨ ਵੀ ਨਹੀਂ ਪਾਇਆ। ਕਹਿੰਦਾ ਸੀ ਦਇਆ ਸਿੰਘ, ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਜੇ ਆਪ ਦਾ ਹੁਕਮ ਹੋਵੇ ਤਾਂ ਮੈਂ ਜਿਹੜਾ ਮੇਰਾ ਦਸਤਾਰਾ ਹੈ, ਹਜੂਰੀਆ ਹੈ, ਉਹਨੂੰ ਮੈਂ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ ਲਾਸ਼ ਤੇ ਪਾ ਦਿਆਂ। ਮਹਾਰਾਜ ਕਹਿੰਦੇ, ਦਇਆ ਸਿੰਘ, ਕੱਪੜਾ ਪਾਉਣਾ ਬਣਦਾ ਹੈ, ਪਰ ਮੈਂ ਓਨਾ ਚਿਰ ਇਹਨਾਂ ਤੇ ਕੱਪੜਾ ਨਹੀਂ ਪਾਏਗਾ। ਆਪਣੇ ਕੋਲੇ ਅੱਜ ਖੱਦਰ ਥੋੜ੍ਹਾ, ਅੱਜ ਆਪਣੇ ਕੋਲੇ ਖੱਦਰ ਨਹੀਂ ਹੈ ਉਹਨਾਂ। ਜਿੰਨੇ ਵੀ ਸਿੰਘ ਸ਼ਹੀਦ ਹੋਏ ਪਏ ਆ, ਜਾਂ ਤਾਂ ਸਾਰਿਆਂ ਤੇ ਪਾਉਣ ਜੋਗਾ ਖੱਦਰ ਹੁੰਦਾ, ਫੇਰ ਇਹਨਾਂ ਤੇ ਪੈਣਾ ਸੀ। ਜੇ ਮੇਰੇ ਸਿੰਘ ਪੁੱਤਰਾਂ ਨਾਲੋਂ ਪਿਆਰੇ ਬਿਨਾਂ ਕੱਪੜੇ ਤੋਂ ਲਾਸ਼ਾਂ ਪਈਆਂ ਨਾ, ਤੇ ਇਹਨਾਂ ਦੀਆਂ ਵੀ ਆਈਂ ਪੈਣਗੀਆਂ ਰਹਿਣਗੀਆਂ। ਇਹ ਆ ਗੁਰੂ ਸਾਹਿਬ ਦਾ ਪਿਆਰ ਸਿੱਖਾਂ ਨਾਲ। ਨਹੀਂ ਤਾਂ ਦਸ਼ਮੇਸ਼ ਪਿਤਾ ਜੀ ਨੇ ਪਹਿਲਾਂ ਪਰਿਵਾਰ ਬਹੁਤ ਭੇਜੇ ਸੀ ਅਨੰਦਪੁਰ ਸਾਹਿਬ ਤੋਂ। ਇਹਨਾਂ ਨੇ ਨੀਤੀ ਦੇਖ ਲਈ ਗੁਰੂ ਸਾਹਿਬ ਨੇ ਵੀ ਹੁਣ ਘੇਰਾ ਪਾ ਲਿਆ, ਇਹਨਾਂ ਦੀ ਨੀਤੀ ਮਾੜੀ ਆ। ਬਹੁਤ ਪਰਿਵਾਰ ਇਹਨਾਂ ਨੇ ਘੇਰਾ ਪੈਣ ਤੋਂ ਪਹਿਲਾਂ ਪਹਿਲਾਂ ਹੀ ਕੱਢਤੇ ਸੀ ਬਾਲ ਬੱਚਿਆਂ ਵਾਲੇ। ਸਾਰਿਆਂ ਨੂੰ ਕਿਹਾ ਸੀ ਵੀ ਆਪਦੀ ਸੁਰੱਖਿਅਤ ਜਗ੍ਹਾ ਤੇ ਜਾ ਵੜੋ। ਕਈ ਚਲੇ ਗਏ ਤੇ ਕਈ ਫਿਰ ਨਹੀਂ ਗਏ ਗੁਰੂ ਨੂੰ ਛੱਡ ਕੇ। ਇਸੇ ਤਰ੍ਹਾਂ ਹੀ ਮਹਾਰਾਜ ਕਿਰਪਾ ਕਰਦੇ ਨੇ, ਸਾਨੂੰ ਪ੍ਰੈਕਟੀਕਲ ਕਰਕੇ ਵੀ ਦਿਖਾਤਾ ਸਤਿਗੁਰਾਂ ਨੇ ਵੀ ਉਹਦਾ ਭਾਣਾ ਮਿੱਠਾ ਕਰਕੇ ਮੰਨਣਾ ਪੈਣਾ, ਫੇਰ ਉਹਦਾ ਪਿਆਰ ਪ੍ਰਾਪਤ ਹੁੰਦਾ। ਇਹ ਭਾਣਾ ਮਿੱਠਾ ਲੱਗੇਗਾ ਕਦੋਂ? ਜਦੋਂ ਅੰਮ੍ਰਿਤ ਬਾਣੀ ਉਚਰਾਂ, ਜਦੋਂ ਬਾਣੀ ਗਾਉਣੀ ਸੁਣਨੀ ਸ਼ੁਰੂ ਕਰਤੀ ਭਾਈ। ਹਰ ਜਸ ਮੀਠਾ ਲਾਗੇ ਤੇਰਾ ਭਾਣਾ ਰਾਮ, ਹਰ ਜਸ ਮਿੱਠਾ ਤੇਰਾ ਲੱਗਦਾ, ਤੇਰਾ ਭਾਣਾ ਵੀ ਮਿੱਠਾ ਲੱਗੇ। ਜੋ ਪ੍ਰਮਾਤਮਾ ਕਰਦਾ ਸਿਰ ਮੱਥੇ, ਜੋ ਗੁਰ ਕਹੇ ਸੋਈ ਭਲ ਮਾਨੋ। ਜੋ ਗੁਰੂ ਕਹਿੰਦਾ ਉਹ ਮੰਨਣਾ ਪੈਣਾ ਭਾਈ, ਜੋ ਗੁਰੂ ਪ੍ਰਮਾਤਮਾ ਕਰਦਾ ਉਹਦੀ ਕੁਦਰਤ ਨੂੰ ਮੰਨਣਾ ਪੈਣਾ। ਅੱਗੇ ਮਹਾਰਾਜ ਨੇ ਦੱਸਿਆ, ਕਰ ਦਇਆ ਮਇਆ ਗੋਪਾਲ ਗੋਬਿੰਦ, ਕੋਈ ਨਾਹੀ ਤੁਝ ਬਿਨਾ। ਹੇ ਗੋਪਾਲ, ਹੇ ਗੋਬਿੰਦ, ਮੇਰੇ ਉੱਤੇ ਦਇਆ ਕਰ, ਤਰਸ ਕਰ, ਤੈਥੋਂ ਬਿਨਾ ਮੇਰਾ ਹੋਰ ਕੋਈ ਆਸਰਾ ਨਹੀਂ ਹੈ। ਜਿਹਨੇ ਬਣਾ ਲਿਆ ਉਹ ਤਰ ਗਿਆ, ਜਿਹਨੇ ਰਸਮ ਪੂਰਤੀ ਕੀਤੀ ਹੈ ਵੀ ਚੱਲ ਗੁਰਦੁਆਰੇ ਵੀ ਜਾ ਆਉਂਦੇ ਹਾਂ, ਹੋਰ ਪਾਸੇ ਵੀ ਜਾ ਆਉਂਦੇ ਹਾਂ, ਇਹ ਰਸਮ ਪੂਰਤੀ ਹੈ, ਰਹੁ ਰੀਤੀ ਆ, ਇਹ ਰਿਵਾਜ ਜਿਹਨੂੰ ਕਹਿੰਦੇ ਆ, ਰਹੁ ਰੀਤੀ ਰਸਮ ਰਿਵਾਜ ਆ ਇਹ, ਵੀ ਚਲੋ ਗੁਰਦੁਆਰੇ ਵੀ ਜਾਣਾ ਬਣਦਾ ਜੀ, ਚੱਲਦੇ ਹਾਂ, ਫਿਰ ਮਿੱਟੀ ਕੱਢਣ ਵੀ ਜਾਣਾ। ਧਿਆਨ ਨਾਲ ਬੈਠੋ ਜੀ, ਗੁਰਦੁਆਰੇ ਆ ਕੇ ਵੀ ਸੌਣਾ ਹੁੰਦਾ ਤਾਂ ਫਿਰ ਆਉਣ ਦੀ ਲੋੜ ਹੀ ਨਹੀਂ ਹੈ। ਮਹਾਰਾਜ ਨੇ ਕਿਹਾ, ਕਰ ਦਇਆ ਮਾਇਆ ਗੋਪਾਲ ਗੋਬਿੰਦ ਕੋਇ ਨਾਹੀ ਤੁਝ ਬਿਨਾ। ਹੇ ਗੋਪਾਲ, ਹੇ ਗੋਬਿੰਦ, ਮੇਰੇ ਉੱਤੇ ਦਇਆ ਕਰ, ਤਰਸ ਕਰ, ਤੈਥੋਂ ਬਿਨਾਂ ਮੇਰਾ ਹੋਰ ਕੋਈ ਆਸਰਾ ਨਹੀਂ ਹੈ। ਜਿਹਨੇ ਤਾਂ ਭਾਈ ਗੋਬਿੰਦ ਨੂੰ ਆਸਰਾ ਬਣਾ ਲਿਆ, ਗੁਰੂ ਨੂੰ ਆਸਰਾ ਬਣਾ ਲਿਆ, ਉਹ ਤਾਂ ਜੀਵਨ ਲੇਖੇ ਲੱਗ ਗਿਆ। ਤੇ ਜਿਹਨੇ ਆਸਰੇ ਹੀ ਪੰਜਾਹ ਬਣਾਏ ਹੋਏ ਨੇ, ਇੱਧਰ ਗੁਰੂ ਦਾ ਆਸਰਾ ਵੀ ਲੈ ਲਿਆ, ਕਬਰ ਦਾ ਆਸਰਾ ਵੀ ਲੈ ਲਿਆ, ਜੰਡ ਦਾ ਆਸਰਾ ਵੀ ਲੈ ਲਿਆ, ਮੱਠਾਂ ਦਾ ਆਸਰਾ ਵੀ ਲੈ ਲਿਆ, ਸਮਾਧਾਂ ਤੇ ਵੀ ਚਲੇ ਗਏ, ਡੇਰਿਆਂ ਤੇ ਵੀ ਚਲੇ ਗਏ, ਫਿਰ ਉਹ ਬਾਹਲੇ ਭਾਈ ਪਾਸਿਆਂ ਵਾਲਾ, ਜਿਵੇਂ ਕਹਿੰਦੇ ਆ ਬਾਹਲੇ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਹੁੰਦਾ। ਕਈ ਵਾਰੀ ਹੋ ਜਾਂਦੀ ਹੈ ਇਹ ਗੱਲ। ਇੱਕੋ ਦਰ ਤੇ ਬਣੇ ਰਹੀਏ, ਗੁਰੂ ਦੇ ਬਣੇ ਰਹੀਏ। ਭਾਈ ਮਹਾਰਾਜ ਨੇ ਦੱਸਣਾ ਕੀਤਾ, ਇੱਥੇ ਸਮਝਾਉਣਾ ਕੀਤਾ, ਕਰ ਦਇਆ ਮਾਇਆ ਗੋਪਾਲ ਗੋਬਿੰਦ ਕੋਇ ਨਾਹੀ ਤੁਝ ਬਿਨਾ। ਜੇ ਤਾਂ ਇਹ ਬਿਰਤੀ ਬਣ ਗਈ ਵੀ ਤੈਥੋਂ ਬਿਨਾਂ ਨਹੀਂ ਮੇਰਾ ਹੈ ਕੋਈ, ਤੈਥੋਂ ਬਿਨਾਂ ਮੇਰਾ ਕੋਈ ਆਸਰਾ ਨਹੀਂ, ਫੇਰ ਬਣ ਗਈ ਗੱਲ। ਮਹਾਰਾਜ ਕਹਿੰਦੇ ਸਮਰੱਥ ਆਕਾ ਵਾਹਿਗੁਰੂ, ਸਮਰੱਥ ਅਗੱਥ ਅਪਾਰ ਪੂਰਨ ਜੀਓ ਤਨ ਧਨ ਤੁਮ ਮਨ। ਹੇ ਸਭ ਤਾਕਤਾਂ ਦੇ ਮਾਲਕ, ਹੇ ਅਕੱਥ, ਹੇ ਬੇਅੰਤ, ਮੇਰੀ ਇਹ ਜਿੰਦ, ਮੇਰਾ ਇਹ ਮਨ, ਇਹ ਸਰੀਰ, ਇਹ ਧਨ ਸਭ ਕੁਝ ਤੇਰਾ ਹੀ ਦਿੱਤਾ ਹੋਇਆ ਹੈ। ਫਿਰ ਜਿਵੇਂ ਜਿਵੇਂ ਧੰਨੇ ਭਗਤ ਨੇ ਕਿਹਾ ਸੀ ਨਾ ਵੀ ਗਾਈਆਂ ਵੀ ਤੂੰ ਹੀ ਚਾਰਦਾ, ਨੱਕੇ ਵੀ ਤੂੰ ਹੀ ਮੋੜਦਾ, ਕਿਉਂਕਿ ਉਹਨੇ ਉਹਦੀ ਦਾਤ ਨੂੰ ਸਮਝ ਲਿਆ, ਦਾਤ ਪ੍ਰਾਪਤ ਕਰ ਲਈ ਪ੍ਰਭੂ ਪ੍ਰਮਾਤਮਾ ਦੀ। ਤੇ ਕਹਾਣੀ ਕਹਿੰਦੀ ਆ ਪੱਥਰ ਚੋਂ ਕੱਢ ਕੇ ਰੱਬ ਨੂੰ ਡਾਂਗ ਫੜਾਤੀ ਵੀ ਜਾ ਗਾਈਆਂ ਮੋੜ ਕੇ ਆ, ਨਾਲੇ ਕਹਿੰਦੇ ਕਹੀ ਫੜਾਤੀ ਵੀ ਜਾ ਨੱਕੇ ਮੋੜ ਕੇ ਆ। ਇਹ ਮਨ ਘੜਤ ਕਹਾਣੀ ਆ। ਉਹ ਤਾਂ ਪ੍ਰਭੂ ਪ੍ਰਮਾਤਮਾ ਦੀ ਬੰਦਗੀ ਕੀਤੀ ਭਗਤ ਧੰਨਾ ਜੀ ਨੇ, ਭਗਤ ਪਿਆਰਿਆਂ ਤੋਂ ਬਾਣੀ ਸੁਣੀ, ਭਗਤ ਪਿਆਰਿਆਂ ਤੋਂ ਸੰਗ ਕੀਤਾ ਭਗਤ ਪਿਆਰਿਆਂ ਦਾ, ਤੇ ਆਪ ਵੀ ਉਸੇ ਕੰਮੇ ਲੱਗ ਗਏ, ਬੰਦਗੀ ਕਰਨ ਲੱਗ ਗਏ, ਪ੍ਰਮਾਤਮਾ ਨੂੰ ਯਾਦ ਰੱਖਣ ਲੱਗ ਗਏ। ਤੇ ਫਿਰ ਉਹ ਪ੍ਰਮਾਤਮਾ ਆ ਵਸਿਆ, ਅੰਦਰ ਪ੍ਰਗਟ ਹੋ ਗਿਆ ਵੀ ਹੁਣ ਤੂੰ ਹੀ ਤੂੰ ਆ, ਮੈਂ ਨਹੀਂ। ਗਾਈਆਂ ਵੀ ਤੂੰ ਹੀ ਚਾਰ ਰਿਹਾ, ਨੱਕੇ ਵੀ ਤੂੰ ਹੀ ਮੋੜ ਰਿਹਾ, ਪ੍ਰਸਾਦਾ ਵੀ ਤੂੰ ਹੀ ਛਕ ਰਿਹਾ, ਨਹਾ ਵੀ ਤੂੰ ਹੀ ਰਿਹਾ, ਕੱਪੜੇ ਵੀ ਤੂੰ ਹੀ ਪਹਿਨ ਰਿਹਾ, ਕਿਉਂਕਿ ਬਿਰਤੀ ਬਣ ਗਈ ਵੀ ਤੂੰ ਹੀ ਆ ਅੰਦਰ। ਜੇ ਤੂੰ ਹੈਗਾ ਬਿਰਾਜਮਾਨ ਤਾਂ ਤਾਂ ਹੀ ਇਹ ਕੁਛ ਹੋ ਰਿਹਾ। ਜਦੋਂ ਨਿਕਲ ਲਈ ਉਹ ਨਿਕਲ ਗਿਆ, ਉਹਨੇ ਜੋਤ ਆਪਣੀ ਖਿੱਚ ਲਈ, ਫਿਰ ਕੁਛ ਵੀ ਨਹੀਂ ਹੋਣਾ। ਫਿਰ ਤਾਂ ਚਾਰ ਪੰਜ ਛੇ ਜਾਣੇ ਚੱਕਦੇ ਆ, ਹੁਣ ਚੌਂ ਤੋਂ ਵੀ ਨਹੀਂ ਚੱਕਿਆ ਜਾਂਦਾ।
ਕਹਿਣ ਦਾ ਭਾਵ ਆ ਵੀ ਇਹ ਬਿਰਤੀ ਬਣਦੀ ਆ, ਅੰਦਰ ਪ੍ਰਗਟ ਹੋ ਜਾਂਦਾ ਜਦੋਂ ਪ੍ਰਮਾਤਮਾ, ਫਿਰ ਤੂੰ ਤੂੰ ਕਰਤਾ ਤੂੰ ਹੋਆ ਮੁਝ ਮੇ ਰਹਾ ਨਹੂੰ। ਧੰਨੇ ਭਗਤ ਦੀ ਵੀ ਇਹ ਫਿਰ ਬਿਰਤੀ ਬਣ ਗਈ, ਫਿਰ ਤੂੰ ਹੀ ਤੂੰ ਆ। ਮਹਾਰਾਜ ਕਹਿੰਦੇ, ਭਗਤ ਜੀ ਕਹਿੰਦੇ, ਵਾਹਿਗੁਰੂ ਤੂੰ ਹੀ ਤੂੰ ਆ, ਸਭ ਕੁਝ ਕਰਨ ਕਰਾਉਣ ਵਾਲਾ, ਮੇਰੇ ਹੱਥ ਵਿੱਚ ਕੀ ਆ? ਗੁਰਬਾਣੀ ਸਮਝ ਆ ਗਈ ਭਗਤ ਧੰਨਾ ਜੀ ਨੂੰ। ਸਰਬੰਗ ਸਾਚਾ ਏਕ ਹੈ ਦੂਸਰ ਨਾਹੀ ਕੋਈ। ਗੁਰੂ ਮਹਾਰਾਜ ਕਹਿੰਦੇ ਨੇ ਵੀ ਦੂਜਾ ਤਾਂ ਕੋਈ ਹੈ ਹੀ ਨਹੀਂ, ਸਭ ਕੁਝ ਪ੍ਰਭੂ ਪ੍ਰਮਾਤਮਾ ਨੇ ਆਪਣੀ ਕੁਦਰਤ ਨੂੰ ਪੈਦਾ ਕੀਤਾ। ਆ ਮਨੁੱਖਾ ਸਰੀਰ ਦੀ ਘੜਤ ਘੜੀ ਮੰਦਰ ਬਣਾਇਆ ਮੁੱਖਾ ਮਨੁੱਖਾ ਸਰੀਰ, ਇਸਤਰੀ ਚ ਪੁਰਸ਼ ਵਿੱਚ ਰਹਿੰਦਾ ਆਪ ਹੀ ਆ, ਆਪਦੇ ਰਹਿਣ ਵਾਸਤੇ ਮਨੁੱਖਾ ਜਨਮ ਸਰੀਰ ਬਣਾਇਆ ਪ੍ਰਮਾਤਮਾ ਨੇ। ਆ ਕੱਲ੍ਹ ਆਪਾਂ ਪੜ੍ਹ ਕੇ ਆਏ ਸੀ ਪਿੱਛੇ ਪੰਕਤੀ, ਪ੍ਰਭੂ ਪ੍ਰਮਾਤਮਾ ਨੇ ਮਨੁੱਖਾ ਸਰੀਰ ਇੱਕ ਮੰਦਰ ਸਾਜਿਆ ਆਪਦੇ ਰਹਿਣ ਵਾਸਤੇ, ਅੰਦਰ ਹੀ ਬੈਠਾ ਉਹ, ਪਰ ਅਸੀਂ ਮਹਿਸੂਸ ਨਹੀਂ ਕਰਦੇ। ਜਦੋਂ ਮਹਿਸੂਸ ਕਰ ਲਿਆ ਭਗਤ ਧੰਨੇ ਜੀ ਦੇ ਵਾਂਗ, ਫਿਰ ਸਾਨੂੰ ਇਹ ਸੋਝੀ ਆ ਜਾਣੀ ਵੀ ਤੂੰ ਹੀ ਤੂੰ ਆ, ਤੂੰ ਤੂੰ ਕਰਤਾ ਤੂੰ ਹੋਆ ਮੁਝ ਮੇ ਰਹਾ ਨਾ ਹੂੰ। ਫਿਰ ਮੈਂ ਮੈਂ ਮੁੱਕ ਜਾਂਦੀ ਆ, ਫਿਰ ਤੇਰੀ ਤੇਰੀ ਤੂੰ ਤੂੰ ਹੋਣ ਲੱਗ ਜਾਂਦੀ ਆ। ਅੱਗੇ ਮਹਾਰਾਜ ਕਹਿੰਦੇ ਨੇ, ਮੂਰਖ ਮੁਗਧ ਅਨਾਥ ਚੰਚਲ ਬਲਹੀਨ ਬਲਹੀਨ ਨੀਚ ਅਜਾਣ। ਮੂਰਖ ਮੁਗਧ ਅਨਾਥ ਚੰਚਲ ਬਲਹੀਣ ਨੀਚ ਅਜਾਣਾ। ਹੇ ਪ੍ਰਭੂ, ਮੈਂ ਮੂਰਖ ਹਾਂ, ਬਹੁਤ ਮੂਰਖ ਹਾਂ, ਨਿਆਸਰਾ ਹਾਂ, ਚੰਚਲ ਕਮਜ਼ੋਰ ਨੀਚ ਤੇ ਅਣਜਾਣ ਹਾਂ। ਬਿਨਵੰਤ ਨਾਨਕ ਸ਼ਰਨ ਤੇਰੀ ਰਾਖ ਲੇਹੋ ਆਵਣ ਜਾਣਾ। ਹੇ ਨਾਨਕ, ਗੁਰੂ ਮਹਾਰਾਜ ਕਹਿੰਦੇ ਬੇਨਤੀ ਕਰਦੇ ਨੇ, ਆਪਣੇ ਆਪ ਤੇ ਢੁਕਾ ਕੇ ਗੱਲ ਕਹਿੰਦੇ ਨੇ ਮਹਾਰਾਜ ਵੀ ਨਾਨਕੀ ਨਾਨਕ ਬੇਨਤੀ ਕਰਦਾ ਹੈ ਕਿ ਮੈਂ ਤੇਰੀ ਸ਼ਰਨ ਆਇਆ ਹਾਂ ਪ੍ਰਭੂ ਪਰਮਾਤਮਾ ਜੀ, ਤੂੰ ਮੈਨੂੰ ਜਨਮ ਮਰਨ ਦੇ ਗੇੜ ਤੋਂ ਬਚਾ ਲੈ। ਸਾਧਾ ਸਰਨੀ ਪਾਈਏ ਹਰ ਜੀਓ ਗੁਣ ਗਾਵਾਂ ਹਰ ਨੀਤਾ ਰਾਮ। ਗੁਰਮੁਖਾਂ ਦੀ ਸ਼ਰਨ ਪਿਆਰ ਪਿਆ ਪ੍ਰਮਾਤਮਾ ਮਿਲ ਪੈਂਦਾ ਹੈ। ਹੁਣ ਆਪਾਂ ਗੁਰਮੁਖਾਂ ਦੀ ਸ਼ਰਨ ਬੈਠੇ ਹਾਂ ਸਰੀਰ ਕਰਕੇ, ਜੇ ਮਨ ਕਰਕੇ ਵੀ ਪ੍ਰਮਾਤਮਾ ਦੀ ਸ਼ਰਨ ਪੈ ਜਾਈਏ ਵੀ ਵਾਹਿਗੁਰੂ ਤੇਥੋਂ ਬਿਨਾਂ ਕੋਈ ਨਹੀਂ, ਸਿਰਫ ਤੇ ਸਿਰਫ ਪ੍ਰਮਾਤਮਾ ਨੂੰ ਯਾਦ ਰੱਖੀਏ, ਤਾਂ ਫਿਰ ਇਹ ਬਣ ਜਾਣੀ ਆ ਬਿਰਤੀ, ਭਗਤ ਧੰਨੇ ਵਾਲੀ ਬਣ ਜੂ ਬਿਰਤੀ ਫਿਰ। ਸਾਧਾਂ ਸ਼ਰਨੀ, ਸਾਧਾਂ ਦਾ ਮਤਲਬ ਗੁਰੂ ਦੇ ਬਚਨ ਸੁਣਨੇ। ਗੁਰੂ ਆ ਪੈਂਤੀ ਮਹਾਂਪੁਰਖ ਸਾਧੂ ਕਹਿ ਲਓ, ਪੈਂਤੀ ਮਹਾਂਪੁਰਖਾਂ ਦੀ ਗੁਰਬਾਣੀ ਦਰਜ ਹੈ, ਪੈਂਤੀ ਮਹਾਂਪੁਰਖਾਂ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਹਨੂੰ ਆਪਾਂ ਗੁਰਬਾਣੀ ਕਹਿੰਦੇ ਆ। ਠੀਕ ਆ ਜੀ। ਬਾਣੀ ਦਾ ਜਹਾਜ਼ ਗੁਰੂ ਦੇ ਗੁਣ ਗਾਉਣੇ, ਬਾਣੀ ਨਾਲ ਜੁੜਨਾ, ਇਹ ਪੈਂਤੀ ਮਹਾਂਪੁਰਖਾਂ ਦੀ ਆਪਾਂ ਸੰਗਤ ਕਰ ਰਹੇ ਹਾਂ। ਮੰਨੋ ਮਹਾਰਾਜ ਕਹਿੰਦੇ, ਸਾਦਾ ਸਰਨੀ ਪਾਈਏ ਹਰ ਜੀਉ ਗੁਣ ਗਾਵਾਂ ਹਰ ਨੀਤਾ ਰਾਮ। ਗੁਰਮੁਖਾਂ ਦੀ ਸ਼ਰਨ ਪਿਆ ਪ੍ਰਮਾਤਮਾ ਮਿਲ ਪੈਂਦਾ ਹੈ ਤੇ ਅਸੀਂ ਸਦਾ ਪ੍ਰਮਾਤਮਾ ਦੇ ਗੁਣ ਗਾ ਸਕਦੇ ਹਾਂ। ਧੂਰ ਭਜਨ ਕੀ ਮਨ ਤਨ ਲਾਗੋ, ਧੂਰ ਭਜਨ ਕੀ ਮਨ ਤਨ ਲੱਗੋ, ਹਰ ਜੀਉ ਸਭ ਪਤਿਤ ਪੁਨੀਤਾ ਰਾਮ। ਹੇ ਪ੍ਰਭੂ ਜੀ, ਮਿਹਰ ਕਰ, ਤੇਰੇ ਭਗਤ ਜਨਾਂ ਦੇ ਚਰਨਾਂ ਦੀ ਧੂੜ ਮੇਰੇ ਮਨ ਵਿੱਚ, ਮੇਰੇ ਮੱਥੇ ਉੱਤੇ ਲੱਗਦੀ ਰਹੇ। ਚਰਨ।